ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਿਸਾਨ ਆਗੂ ਇੱਕ ਵਾਰ ਫਿਰ ਗੁੱਸੇ ਵਿੱਚ ਦਿਖਾਈ ਦੇ ਰਹੇ ਆ, ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਜਥੇਬੰਦੀਆਂ ਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਸਰਕਾਰਾਂ ਸੰਜੀਦਾ ਵਿਖਾਈ ਨਹੀਂ ਦਿੰਦੀਆਂ। ਗੱਲਬਾਤ ਸਿਰੇ ਚੜ੍ਹਦੀ ਵਿਖਾਈ ਨਹੀਂ ਦੇ ਰਹੀ। ਗੱਲਬਾਤ ਬੇਸਿੱਟਾ ਕਈ ਵਾਰ ਰਹਿ ਚੁੱਕੀ ਹੈ। ਇਹ ਸਿਲਸਿਲਾ ਹੁਣ ਰੁਕ ਕੇ ਰਹਿ ਗਿਆ। ਆਖਰ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨ ਆਗੂ ਸੰਘਰਸ਼ ਚੱਲ ਰਿਹਾ, ਇਹ ਆਖਰ ਕਦੋਂ ਤੱਕ, ਕਿੱਥੋਂ ਤੱਕ ਹੁੰਦਾ ਰਹੇਗਾ? ਕਿਉਂਕਿ ਅਦਾਲਤਾਂ ਦੇ ਦਖਲ ਵੀ ਦਿੱਤੇ ਜਾ ਚੁੱਕੇ ਹੈ। ਤਾਂ ਆਖਰ ਕਿਸਾਨ ਆਗੂਆਂ ਨੇ, ਕਿਸਾਨ ਜਥੇਬੰਦੀਆਂ ਨੇ ਇਸ ਗੱਲਬਾਤ ਨੂੰ ਚੰਗੀ ਤਰ੍ਹਾਂ ਸਮਝ ਲਿਆ। ਤਾਂ ਉਸ ਤੋਂ ਬਾਅਦ ਇੱਕ ਫੈਸਲਾ ਕੀਤਾ ਗਿਆ ਕਿ ਕਿਉਂ ਨਾ ਟਰੈਕਟਰ ਟਰਾਲੀਆਂ ਛੱਡ ਕੇ ਦਿੱਲੀ ਵੱਲ ਕੂਚ ਕੀਤਾ ਜਾਵੇ। ਇਸ ਗੱਲ ਨੂੰ ਲੈ ਕੇ ਵੀ ਇੱਕ ਡੇਟ, ਤਰੀਕ ਨਿਰਧਾਰਤ ਕੀਤੀ ਗਈ ਕਿ ਛੇ ਦਸੰਬਰ ਨੂੰ ਟਰੈਕਟਰ ਟਰਾਲੀਆਂ ਛੱਡ ਕੇ ਕਿਸਾਨ ਆਗੂ ਦਿੱਲੀ ਵੱਲ ਜਾਣਗੇ। ਬਹੁਤ ਸਾਰੀਆਂ ਕਿਸਾਨੀ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨ ਨੌ ਮਹੀਨਿਆਂ ਤੋਂ ਸੰਘਰਸ਼ ਕਰ ਰਿਹਾ ਹੈ। ਹਰਿਆਣਾ ਤੇ ਪੰਜਾਬ ਸਰਕਾਰ ਦੀ ਅਦਾਲਤਾਂ ਨੇ ਵੀ ਡਿਊਟੀ ਲਗਾਈ ਸੀ, ਪਰੰਤੂ ਉਸ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਆਪਣੀ ਕੋਈ ਬਹੁਤੀ ਭੂਮਿਕਾ ਅਜਿਹੀ ਨਾ ਵਿਖਾਈ ਕਿ ਗੱਲਬਾਤ ਸਿਰੇ ਚੜ੍ਹ ਸਕੇ। ਇਹ ਗੱਲਬਾਤ ਕਦੋਂ ਸਿਰੇ ਚੜ੍ਹੇਗੀ, ਇਹ ਵੀ ਹੁੰਦਾ ਵਿਖਾਈ ਨਹੀਂ ਦੇ ਰਿਹਾ। ਤਾਂ ਜਦੋਂ ਹੁਣ ਕੇਂਦਰ ਵਿੱਚ ਵੀ ਮੁੜ ਮੋਦੀ ਸਰਕਾਰ ਬਣ ਚੁੱਕੀ ਹੈ, ਹਰਿਆਣਾ ਦੇ ਵਿੱਚ ਵੀ ਭਾਜਪਾ ਵਾਲੀ ਸਰਕਾਰ ਮੁੜ ਬਣੀ ਹੈ, ਤਾਂ ਆਖਰ ਕਿਸਾਨਾਂ ਨੇ ਵੇਖਿਆ ਕਿ ਸਾਡੀ ਗੱਲਬਾਤ ਤਾਂ ਕਿਸੇ ਪਾਸੇ ਚੜ੍ਹਦੀ ਵਿਖਾਈ ਨਹੀਂ ਦੇ ਰਹੀ, ਸਰਕਾਰ ਸੰਜੀਦਾ ਨਹੀਂ ਹੈ। ਨਵੇਂ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਇਸੇ ਕਰਕੇ ਬਣਾਏ ਹੈ ਕਿ ਜਦੋਂ ਮਰਜ਼ੀ ਕਿਸਾਨਾਂ ਨੂੰ ਫੜ ਲਿਆ ਜਾਵੇ, ਕਿਸਾਨਾਂ ਨੂੰ ਡੱਕ ਲਿਆ ਜਾਵੇ, ਕਿਸਾਨਾਂ ਉੱਤੇ ਵੱਖ-ਵੱਖ ਧਾਰਾਵਾਂ ਲਗਾ ਕੇ ਅਜਿਹੇ ਕਾਨੂੰਨ ਉਹਨਾਂ ਉੱਤੇ ਥੋਪ ਦਿੱਤੇ ਜਾਣ, ਨਾ ਇਹ ਸੰਘਰਸ਼ ਕਰ ਸਕਣ, ਨਾ ਇਹ ਆਵਾਜ਼ ਚੁੱਕ ਸਕਣ, ਨਾ ਇਹ ਕਿਸਾਨੀ ਮੰਗਾਂ ਨੂੰ ਹੱਲ ਕਰਵਾ ਸਕਣ। ਤਾਂ ਇਸ ਮੌਕੇ ਦੇ ਦੌਰਾਨ ਕਿਸਾਨ ਆਗੂਆਂ ਨੇ ਸਾਰੀ ਸਥਿਤੀ ਨੂੰ ਭਾਂਪ ਲਿਆ, ਸਾਰੀ ਸਥਿਤੀ ਨੂੰ ਸਮਝ ਲਿਆ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਣ ਦਾ ਫੈਸਲਾ ਕੀਤਾ ਕਿ ਖਨੌਰੀ ਬਾਰਡਰ ਤੇ ਛੱਬੀ ਨਵੰਬਰ ਨੂੰ ਮਰਨ ਵਰਤ ਰੱਖਿਆ ਜਾਏਗਾ, ਜਿਸ ਦੀ ਤਿਆਰੀ ਕਿਸਾਨ ਜਥੇਬੰਦੀਆਂ ਨੇ ਕੀਤੀ, ਕਿਸਾਨ ਆਗੂਆਂ ਨੇ ਕੀਤੀ। ਇੱਕ ਵੱਡੀ ਰੂਪਰੇਖਾ ਉਲੀਕੀ ਗਈ। ਜਦੋਂ ਅਜਿਹੇ ਸੰਘਰਸ਼ ਚੱਲ ਰਹੇ ਹੁੰਦੇ ਆ, ਉਦੋਂ ਸਰਕਾਰਾਂ ਵੱਲੋਂ ਨਿਰਧਾਰਤ ਏਜੰਸੀਆਂ ਦੇ ਲੋਕ ਉਸ ਸਮੇਂ ਪੂਰਾ ਵਰਕ ਕਰ ਰਹੇ ਹੁੰਦੇ ਆ ਕਿ ਆਖਰ ਕਿਸਾਨ ਕਰਨਾ ਕੀ ਚਾਹੁੰਦੇ ਆ। ਹਰਿਆਣਾ ਵਾਲੇ ਪੱਖ ਤੋਂ ਵੀ ਕੁਝ ਲੋਕ ਹੋਣਗੇ, ਪੰਜਾਬ ਸਰਕਾਰ ਵਾਲੇ ਪੱਖ ਤੋਂ ਵੀ ਲੋਕ ਅਜਿਹੇ ਕੰਮ ਕਰਦੇ ਰਹਿੰਦੇ ਆ। ਅਜਿਹੇ ਸੂਈਏ ਕਹਿ ਸਕਦੇ ਆ ਕਿ ਜਿਹੜੇ ਸਰਕਾਰ ਨੂੰ ਪੂਰੀ ਜਾਣਕਾਰੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਤੱਕ ਵੀ ਅਜਿਹੀ ਜਾਣਕਾਰੀ ਸਾਂਝੀ ਕਰਦੇ ਆ। ਇਸ ਤੋਂ ਪਹਿਲਾਂ ਵੀ ਜਗਜੀਤ ਸਿੰਘ ਡੱਲੇਵਾਲ ਨੇ ਪਟਿਆਲਾ ਦੇ ਬਿਜਲੀ ਬੋਰਡ ਦੇ ਬਾਹਰ ਮਰਨ ਵਰਤ ਰੱਖਣ ਦੀ ਸ਼ੁਰੂਆਤ ਕੀਤੀ ਸੀ। ਉਸ ਸਮੇਂ ਵੀ ਡਾਂਗ ਖੜੱਕਾ ਦਿਖਾਈ ਦਿੱਤਾ, ਟੈਂਟ ਪੁੱਟ ਕੇ ਸੁੱਟ ਦਿੱਤੇ ਗਏ, ਕਿਸਾਨ ਡਾਂਗਾਂ ਮਾਰ ਕੇ ਭਜਾ ਦਿੱਤੇ ਗਏ, ਪਰੰਤੂ ਗੱਲ ਫੇਰ ਟੇਬਲ ਟਾਕ ਤੇ ਆ ਕੇ ਰੁਕੀ ਸੀ। ਜਦੋਂ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਰਾਤੋਂ ਰਾਤ ਚੁੱਕ ਲਿਆ ਤਾਂ ਇੱਕ ਵੱਡਾ ਹੰਗਾਮਾ ਖਨੌਰੀ ਬਾਰਡਰ ਤੇ ਹੋ ਰਿਹਾ। ਪੁਲਿਸ ਅਧਿਕਾਰੀ ਇਸ ਗੱਲ ਦੀ ਪੁਸ਼ਟੀ ਕਰਦੇ ਨਜ਼ਰ ਆਏ ਹੈ ਕਿ ਪੰਜਾਬ ਪੁਲਿਸ ਨੇ ਹੀ ਚੁੱਕਿਆ ਹੈ ਜਗਜੀਤ ਸਿੰਘ ਡੱਲੇਵਾਲ। ਆਖਰ ਪੁਲਿਸ ਅਧਿਕਾਰੀਆਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਦੇ ਰਜਿੰਦਰਾ ਮਲਟੀ ਸਪੈਸ਼ਲਿਸਟੀ ਹਸਪਤਾਲ ਦੇ ਵਿੱਚ ਚੈੱਕਅਪ ਕਿਉਂ ਨਹੀਂ ਕਰਵਾਇਆ? ਜਿਹੜਾ ਉਹਨਾਂ ਨੂੰ ਡੀਐਮਸੀ ਹਸਪਤਾਲ ਲਿਜਾਇਆ ਗਿਆ, ਉਹ ਇਸੇ ਕਰਕੇ ਲਿਜਾਇਆ ਗਿਆ ਸੀ ਕਿ ਕਿਸਾਨ ਆਗੂ ਲੁਧਿਆਣਾ ਤੱਕ ਪਹੁੰਚ ਨਾ ਕਰ ਸਕਣ, ਗੱਲਬਾਤ ਨਾ ਕਰ ਸਕਣ। ਤਾਂ ਇਸ ਦੀ ਪੁਸ਼ਟੀ ਡੀਆਈਜੀ ਪਟਿਆਲਾ ਮਨਦੀਪ ਸਿੰਘ ਸਿੱਧੂ ਕਰਦੇ ਆ, ਕਿਉਂਕਿ ਕਿਸਾਨ ਆਗੂ ਸਵੇਰ ਤੋਂ ਹੀ ਇਸ ਗੱਲ ਦਾ ਰਾਗ ਅਲਾਪ ਰਹੇ ਸਨ ਕਿ ਆਖਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਹੜੀਆਂ ਏਜੰਸੀਆਂ ਨੇ ਚੁੱਕ ਲਿਆ ਹੈ, ਕੇਂਦਰ ਸਰਕਾਰ ਦੀ ਕੀ ਭੂਮਿਕਾ ਹੈ। ਪੰਜਾਬ ਪੁਲਿਸ ਕਿਤੇ ਦਿਖਾਈ ਨਹੀਂ ਦਿੰਦੀ ਸੀ, ਕਿਉਂਕਿ ਜਿਹੜੇ ਲੋਕ ਚੁੱਕਣ ਆਏ ਸੀ ਉਹ ਹਿੰਦੀ ਬੋਲਦੇ ਸਨ। ਤਾਂ ਆਖਰ ਕਿੰਨੇ ਕੁ ਮਿੰਟਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਿਆ ਗਿਆ, ਇਸ ਦੀ ਪੁਸ਼ਟੀ ਉਸ ਸਮੇਂ ਸਰਵਣ ਸਿੰਘ ਪੰਧੇਰ ਕਰਦੇ ਆ, ਜਦੋਂ ਉਹ ਇਸ ਗੱਲ ਦੀ ਉਡੀਕ ਕਰ ਰਹੇ ਹੁੰਦੇ ਆ ਕਿ ਆਖਰ ਚੈੱਕਅਪ ਤੋਂ ਬਾਅਦ ਸ਼ਾਇਦ ਜਗਜੀਤ ਸਿੰਘ ਡੱਲੇਵਾਲ ਨੂੰ ਮੁੜ ਖਨੌਰੀ ਬਾਰਡਰ ਤੇ ਪੁਲਿਸ ਛੱਡ ਸਕਦੀ ਹੈ। ਆਖਰ ਇਹ ਇੱਕ ਰਣਨੀਤੀ ਸੀ। ਇਸ ਰਣਨੀਤੀ ਨੂੰ ਹੁਣ ਕਿਸਾਨ ਆਗੂਆਂ ਨੇ ਸਮਝ ਲਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ। ਉਹਨਾਂ ਦੀ ਰਿਹਾਈ ਹੁਣ ਸਰਕਾਰ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਹੀ ਹੋਏਗੀ। ਤਾਂ ਉਹਨਾਂ ਨੇ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਮਰਨ ਵਰਤ ਤੇ ਬਿਠਾ ਦਿੱਤਾ ਹੈ। ਇਸ ਤੋਂ ਪਹਿਲਾਂ ਸਤਨਾਮ ਸਿੰਘ ਬਹਿਰੂ ਨੇ ਵੀ ਪੇਸ਼ਕਸ਼ ਕੀਤੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਬੇਸ਼ੱਕ ਪੁਲਿਸ ਨੇ ਚੁੱਕ ਲਿਆ ਹੈ, ਪਰੰਤੂ ਇੱਕ ਇੱਕ ਕਰਕੇ ਜਥੇਬੰਦੀ ਦੇ ਵਿੱਚ ਬਹੁਤ ਸਾਰੇ ਡੱਲੇਵਾਲ ਮੌਜੂਦ ਹੈ ਜੋ ਨਿਰਣਾਇਕ ਲੜਾਈ ਲੜਨ ਲਈ ਤਿਆਰ ਹੈ, ਕਿਉਂਕਿ ਵੇਖ ਲਿਆ ਕਿ ਹੁਣ ਸਰਕਾਰ ਗੱਲਬਾਤ ਨਹੀਂ ਚਾਹੁੰਦੀ, ਸਰਕਾਰ ਗੱਲਬਾਤ ਕਰਕੇ ਕੋਈ ਮਸਲਾ ਹੱਲ ਕਰਨਾ ਹੀ ਨਹੀਂ ਚਾਹੁੰਦੀ। ਇਸੇ ਕਰਕੇ ਕਿਸਾਨ ਜਥੇਬੰਦੀਆਂ ਨੇ ਛੇ ਦਸੰਬਰ ਨੂੰ ਦਿੱਲੀ ਜਾਣ ਦਾ ਫੈਸਲਾ ਕੀਤਾ ਹੈ। ਅੱਜ ਜਿਹੜਾ ਫੈਸਲਾ ਸਰਵਣ ਸਿੰਘ ਪੰਧੇਰ ਹੋਰਾਂ ਤੇ ਹੋਰਨਾਂ ਕਿਸਾਨ ਜਥੇਬੰਦੀਆਂ ਨੇ ਕੀਤਾ, ਉਹਨਾਂ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੰਜ ਮਿੰਟਾਂ ਦੇ ਵਿੱਚ ਕਿਵੇਂ ਚੁੱਕ ਲਿਆ ਗਿਆ। ਤਾਂ ਆਖਰ ਉਹਨਾਂ ਨੇ ਕਿਹਾ ਕਿ ਜਦੋਂ ਇਸ ਗੱਲ ਦੀ ਤਿਆਰੀ ਕਰ ਲਈ ਗਈ ਸੀ ਕਿ ਮਰਨ ਵਰਤ ਤੇ ਬੈਠਣਗੇ ਜਗਜੀਤ ਸਿੰਘ ਡੱਲੇਵਾਲ, ਤਾਂ ਉਹਨਾਂ ਨੇ ਆਪਣੀਆਂ ਰਿਹਾਇਸ਼ੀ ਬੱਸਾਂ ਬਣਾਈਆਂ ਨੇ ਜਿੱਥੇ ਉਹ ਆਰਾਮ ਕਰ ਰਹੇ ਹੁੰਦੇ ਆ। ਤਾਂ ਮੰਨਣਾ ਪਏਗਾ ਕਿ ਜਦੋਂ ਦੇਰ ਰਾਤ ਨੂੰ ਹਰ ਕਿਸਾਨ ਗੂੜ੍ਹੀ ਨੀਂਦ ਸੁੱਤਾ ਹੁੰਦਾ ਹੈ ਤਾਂ ਪਹਿਰੇ ਤੇ ਕੋਈ ਵੀ ਨਹੀਂ ਸੀ, ਪੰਜ ਸੱਤ ਕਿਸਾਨ ਸੀ ਜਿਹੜੇ ਬੱਸ ਦੇ ਆਲੇ ਦੁਆਲੇ ਸਨ ਤੇ ਜਗਜੀਤ ਸਿੰਘ ਡੱਲੇਵਾਲ ਆਰਾਮ ਕਰ ਰਹੇ ਹੁੰਦੇ ਆ। ਤਾਂ ਦੋ ਸੌ ਤੋਂ ਢਾਈ ਸੌ ਦੇ ਕਰੀਬ ਪੁਲਿਸ ਅਧਿਕਾਰੀ ਘੇਰਾ ਪਾ ਲੈਂਦੇ ਆ ਉਸ ਬੱਸ ਨੂੰ ਜਿਸ ਵਿੱਚ ਹੁੰਦੇ ਆ ਜਗਜੀਤ ਸਿੰਘ ਡੱਲੇਵਾਲ। ਤਾਂ ਹੋਰਨਾਂ ਕਿਸਾਨ ਆਗੂਆਂ ਦੇ ਮੂੰਹ ਦੱਬ ਲਏ ਜਾਂਦੇ ਆ। ਉਹਨਾਂ ਨੂੰ ਦੱਬਣ ਤੋਂ ਬਾਅਦ ਜਿਹੜੀ ਬੱਸ ਹੁੰਦੀ ਆ ਉਸ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ, ਉਸ ਦਾ ਨੁਕਸਾਨ ਕੀਤਾ ਜਾਂਦਾ ਹੈ। ਜਿਨ੍ਹਾਂ ਕੱਪੜਿਆਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੁੰਦੇ ਆ ਉਹਨਾਂ ਨੂੰ ਲੈ ਕੇ ਪੁਲਿਸ ਨਿਕਲ ਜਾਂਦੀ ਹੈ ਤੇ ਇਸ ਗੱਲ ਦੇ ਵਿੱਚ ਇੱਕ ਵੱਡਾ ਸਸਪੈਂਸ ਬਣਿਆ ਰਹਿੰਦਾ ਹੈ। ਕਿਸਾਨ ਆਗੂ ਇਸ ਗੱਲ ਉੱਤੇ ਵੇਖ ਰਹੇ ਹੁੰਦੇ ਆ ਕਿ ਆਖਰ ਪੁਲਿਸ ਕਿਹੜੀ ਲੈ ਗਈ।
ਆਖਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਹੜੀ ਰਣਨੀਤੀ ਦੇ ਤਹਿਤ ਪੁਲਿਸ ਨੇ ਚੁੱਕ ਲਿਆ? ਕੁਝ ਹਿੰਦੀ ਬੋਲ ਰਹੇ ਸਨ ਤਾਂ ਕਿਸਾਨ ਆਗੂਆਂ ਦੇ ਵਿੱਚ ਅਜਿਹੇ ਸ਼ੰਕੇ ਸਨ ਕਿ ਸ਼ਾਇਦ ਕੇਂਦਰ ਸਰਕਾਰ ਤੋਂ ਕੁਝ ਅਜਿਹੀ ਕੋਈ ਫੋਰਸ ਨਾ ਆਈ ਹੋਵੇ, ਹਰਿਆਣਾ ਸਰਕਾਰ ਵਾਲੇ ਪੱਖ ਤੋਂ ਉਹਨਾਂ ਦੀ ਪੁਲਿਸ ਨਾ ਆਈ ਹੋਵੇ। ਆਖਰ ਚੁੱਕਿਆ ਤਾਂ ਪੰਜਾਬ ਪੁਲਿਸ ਨੇ ਹੀ ਸੀ, ਇਸ ਦੀ ਪੁਸ਼ਟੀ ਅਧਿਕਾਰੀਆਂ ਨੇ ਕੀਤੀ ਹੈ। ਤਾਂ ਹੁਣ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਾਡੀ ਲੜਾਈ ਤਾਂ ਕੇਂਦਰ ਸਰਕਾਰ ਦੇ ਨਾਲ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਉਹ ਕੇਂਦਰ ਦੇ ਨਾਲ ਕਈ ਮਹੀਨਿਆਂ ਤੋਂ ਆਡਾ ਲਗਾ ਕੇ ਸੰਘਰਸ਼ ਕਰ ਰਿਹਾ ਹੈ। ਆਖਰ ਪੰਜਾਬ ਸਰਕਾਰ ਦੀ ਇਸ ਪਿੱਛੇ ਸਾਜ਼ਿਸ਼ ਕੀ ਹੈ? ਤਾਂ ਉਹਨਾਂ ਨੇ ਇਸ ਸਾਜ਼ਿਸ਼ ਦਾ ਪਰਦਾ ਫਾਸ਼ ਕੀਤਾ ਹੈ ਕਿ ਪੰਜਾਬ ਸਰਕਾਰ ਦੀ ਭੂਮਿਕਾ ਜਾਂ ਪੰਜਾਬ ਦੇ ਮੁੱਖ ਮੰਤਰੀ ਦੀ ਭੂਮਿਕਾ ਤਾਂ ਇਸ ਪੱਖ ਦੀ ਹੋਣੀ ਚਾਹੀਦੀ ਸੀ ਕਿ ਉਹ ਕਿਸਾਨੀ ਮੰਗਾਂ ਨੂੰ ਹੱਲ ਕਰਵਾਉਣ ਲਈ ਗੱਲਬਾਤ ਵਾਲਾ ਕੋਈ ਰਾਹ ਖੋਲ੍ਹਣ, ਕਿਉਂਕਿ ਜਿੰਨੀਆਂ ਵੀ ਬੈਠਕਾਂ ਹੋਈਆਂ ਉਸ ਦੇ ਵਿੱਚ ਮੁੱਖ ਮੰਤਰੀ ਮੌਜੂਦ ਰਹੇ ਹੈ। ਤਾਂ ਸਾਰੀਆਂ ਸਰਕਾਰਾਂ ਸੱਤਾ ਵਿੱਚ ਆ ਕੇ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਤਾਂ ਕਰਦੀਆਂ ਹੈ, ਪਰੰਤੂ ਜਿਹੜੀਆਂ ਗੱਲਾਂ ਇਹ ਬਣੀਆਂ ਨਜ਼ਰ ਆ ਰਹੀਆਂ ਨੇ ਸਿਆਸਤ ਦੇ ਵਿੱਚ, ਭਗਵੰਤ ਮਾਨ ਕੇਂਦਰ ਸਰਕਾਰ ਦੇ ਨਾਲ ਰਲ ਕੇ ਚੱਲ ਰਿਹਾ ਹੈ, ਇਸੇ ਕਰਕੇ ਅਜਿਹੀਆਂ ਸਾਜ਼ਿਸ਼ਾਂ ਬੇਨਕਾਬ ਹੋ ਰਹੀਆਂ। ਤਾਂ ਉਹਨਾਂ ਨੇ ਇਸ ਗੱਲ ਦੇ ਉੱਤੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇ ਸਰਕਾਰ ਆਪਣੇ ਪੱਖ ਤੋਂ ਇਸ ਗੱਲ ਤੇ ਆਪਣੀ ਚੁੱਪ ਨਹੀਂ ਤੋੜਦੀ ਤਾਂ ਕਿਸਾਨ ਆਗੂ ਮੰਨ ਲੈਣਗੇ ਜਿਹੜੀ ਸਾਜ਼ਿਸ਼ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ ਗਿਆ ਹੈ, ਉਸ ਦੇ ਪਿੱਛੇ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਹੱਥ ਹੈ ਤੇ ਇਹ ਮੰਨ ਹੀ ਲਿਆ ਜਾਏਗਾ। ਉਹਨਾਂ ਨੇ ਕਿਹਾ ਕਿ ਦਸ ਦਿਨ ਦਿੰਦੇ ਆ ਸਰਕਾਰ ਨੂੰ, ਜੇ ਗੱਲਬਾਤ ਹੁੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਉਹ ਸ਼ੰਭੂ ਬਾਰਡਰ ਤੋਂ ਮੁੜ ਦਿੱਲੀ ਵੱਲ ਵਧਣ ਦਾ ਫੈਸਲਾ ਕਰ ਦੇਣਗੇ। ਤੇ ਉਹਨਾਂ ਨੇ ਪਹਿਲਾਂ ਹੀ ਛੇ ਦਸੰਬਰ ਨੂੰ ਦਿੱਲੀ ਜਾਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਹੈ। ਜਿਵੇਂ ਹੀ ਦਿੱਲੀ ਵੱਲ ਕਿਸਾਨ ਵਧਣਾ ਚਾਹੁੰਦੇ ਆ ਤਾਂ ਨੌ ਮਹੀਨਿਆਂ ਦੇ ਵਕਫੇ ਦੇ ਵਿੱਚ ਵੱਡੇ ਘਟਨਾਕ੍ਰਮ ਦੇਖਣ ਨੂੰ ਮਿਲੇ ਆ। ਫਿਰ ਅਦਾਲਤਾਂ ਦੇ ਦਖਲ, ਕੁਝ ਕਿਸਾਨਾਂ ਦੀ ਮੌਤ, ਜਿਸ ਢੰਗ ਦੇ ਗੋਲੀ ਸਿੱਕਾ ਦੀ ਵਰਤੋਂ ਸ਼ੰਭੂ ਬਾਰਡਰ ਤੇ ਹੋਈ, ਖਨੌਰੀ ਬਾਰਡਰ ਤੇ ਹੋਈ, ਸ਼ੁਭਕਰਨ ਦੀ ਮੌਤ ਹੋਈ, ਵੱਡਾ ਵਿਵਾਦ ਸਾਹਮਣੇ ਆਇਆ। ਤਾਂ ਮੰਨਣਾ ਪਏਗਾ ਕਿ ਤਰ੍ਹਾਂ ਤਰ੍ਹਾਂ ਦੇ ਘਟਨਾਕ੍ਰਮ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੇਖਣ ਨੂੰ ਮਿਲੇ ਸੀ। ਤਾਂ ਮੰਨਣਾ ਪਏਗਾ ਕਿ ਹੁਣ ਜਦੋਂ ਅਦਾਲਤਾਂ ਦਖਲ ਦੇ ਰਹੀਆਂ, ਅਦਾਲਤਾਂ ਕਮੇਟੀ ਬਣਾ ਰਹੀਆਂ, ਨਾ ਤਾਂ ਹਰਿਆਣਾ ਸਰਕਾਰ ਇਸ ਪੱਖ ਤੇ ਕੋਈ ਹੁੰਗਾਰਾ ਦੇ ਰਹੀ ਹੈ, ਉਹ ਦੱਸਦੀ ਹੈ ਕਿ ਸਾਡਾ ਸਟੇਟ ਦਾ ਮਸਲਾ ਹੈ, ਤਾਂ ਕਿਸਾਨ ਇਸ ਪਾਸੇ ਤੋਂ ਲੰਘ ਨਹੀਂ ਸਕਦੇ। ਕਿਸਾਨਾਂ ਨੂੰ ਦਿੱਲੀ ਜਾਣ ਲਈ ਹੋਰ ਬਥੇਰੇ ਰਾਹ ਹੈ। ਤਾਂ ਪੰਜਾਬ ਸਰਕਾਰ ਦੀ ਵੀ ਡਿਊਟੀ ਸੁਪਰੀਮ ਕੋਰਟ ਵੱਲੋਂ ਆਏ ਫੈਸਲੇ ਦੇ ਤਹਿਤ ਲੱਗੀ ਸੀ, ਪਰੰਤੂ ਦੋਨਾਂ ਸਰਕਾਰਾਂ ਵੱਲੋਂ ਪੁਲਿਸ ਅਧਿਕਾਰੀਆਂ ਦੀਆਂ ਡਿਊਟੀਆਂ ਇਹਨਾਂ ਕਿਸਾਨ ਆਗੂਆਂ ਨੂੰ ਮਨਵਾਉਣ ਲਈ ਲਗਾਈਆਂ ਜਾਂਦੀਆਂ, ਪਰੰਤੂ ਗੱਲਬਾਤ ਹਮੇਸ਼ਾ ਹੀ ਬੇਸਿੱਟਾ ਰਹੀ ਹੈ। ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਦੋਂ ਮੁੱਕੇਗਾ? ਸਰਕਾਰਾਂ ਇਹਨਾਂ ਦੀ ਗੱਲਬਾਤ ਕਿਸ ਤਰ੍ਹਾਂ ਮੰਨਣਗੀਆਂ? ਪਰੰਤੂ ਜਿਸ ਢੰਗ ਦਾ ਇਹ ਸੰਘਰਸ਼ ਖਨੌਰੀ ਬਾਰਡਰ ਤੇ ਮੁੜ ਤਿੱਖਾ ਹੁੰਦਾ ਵਿਖਾਈ ਦੇ ਰਿਹਾ ਹੈ, ਜਿਸ ਤੋਂ ਸਪਸ਼ਟ ਇਹ ਵੀ ਹੋ ਗਿਆ ਜਾਂ ਅਜਿਹੇ ਸੰਕੇਤ ਵੀ ਮਿਲਦੇ ਵਿਖਾਈ ਦੇ ਰਿਹਾ ਕਿ ਸੁਖਜੀਤ ਸਿੰਘ ਜਿਹੜੇ ਰੱਦੋ ਝੰਡੇ ਨੇ ਮਰਨ ਵਰਤ ਰੱਖਿਆ, ਤਾਂ ਉਹਨਾਂ ਨੇ ਲਿਖ ਕੇ ਦੇ ਦਿੱਤਾ ਹੈ ਕਿ ਜੇ ਇਸ ਸੰਘਰਸ਼ ਦੇ ਦੌਰਾਨ ਕਿਸਾਨੀ ਮੰਗਾਂ ਨੂੰ ਲੈ ਕੇ ਮੇਰੀ ਮੌਤ ਵੀ ਹੋ ਜਾਂਦੀ ਹੈ ਤਾਂ ਮੇਰਾ ਮ੍ਰਿਤਕ ਸਰੀਰ ਰੱਖ ਕੇ ਕਿਸਾਨੀ ਮੰਗਾਂ ਨੂੰ ਲੈ ਕੇ ਹੋਰ ਵੀ ਨਿਰਣਾਇਕ ਲੜਾਈ ਜਿਹੜੀ ਹੈ ਉਹ ਸਰਕਾਰਾਂ ਦੇ ਖਿਲਾਫ ਕੀਤੀ ਜਾਵੇ। ਵੇਖਣਾ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਪੁਲਿਸ ਦੇ ਘੇਰੇ ਵਿੱਚੋਂ ਕਦੋਂ ਨਿਕਲਦੇ ਆ, ਇਹ ਮਾਮਲਾ ਕਿਵੇਂ ਸ਼ਾਂਤ ਹੁੰਦਾ ਹੈ। ਦਸ ਦਿਨਾਂ ਦੇ ਵਕਫੇ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਸਰਕਾਰਾਂ ਕਿਸ ਢੰਗ ਦਾ ਪੈਂਤੜਾ ਚੱਲਦੀਆਂ ਨੇ, ਕਿਸ ਤਰ੍ਹਾਂ ਗੱਲਬਾਤ ਵਾਲਾ ਰਾਹ ਮੁੜ ਖੁੱਲ੍ਹਦਾ ਵਿਖਾਈ ਦਿੰਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਕਿਸਾਨ ਬਜਿੱਦ ਹੈ, ਸਰਕਾਰਾਂ ਢੀਠ ਨੇ, ਤਾਂ ਇਹ ਮਾਮਲਾ ਹੋਰ ਵੀ ਤਿੱਖਾ ਤੇ ਸੰਘਰਸ਼ਮਈ ਹੁੰਦਾ ਵਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਤਕਰਾਰ, ਵਿਵਾਦ, ਲੜਾਈ ਝਗੜੇ ਤੇ ਹੋਰ ਵੀ ਘਟਨਾਕ੍ਰਮ ਜੁੜਦੇ ਜਾ ਰਹੇ ਆ।